ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਅਸਲ ਦੇ ਵਿੱਚ 2 ਕੁ ਦਿਨ ਪਹਿਲਾਂ ਮੈਂ ਇੱਕ ਭੈਣ ਦੀ ਵੀਡੀਓ ਦੇਖੀ ਸੀ। ਇੱਕ ਗੁਰਸਿੱਖ ਭੈਣ ਘਰੇ ਸਿਲਾਈ ਦਾ ਕੰਮ ਕਰਦੀ ਸੀ ਤੇ ਉਹ ਜਿਹੜੀ ਸਿਲਾਈ ਵਾਲੀ ਕੋਈ ਉਹਨਾਂ ਦੀ ਡੱਬੀ ਹੁੰਦੀ ਆ, ਜਿਹਦੇ ਵਿੱਚ ਆਪਾਂ ਸੂਈਆਂ ਵਗੈਰਾ ਰੱਖ ਦਿੰਦੇ ਹਾਂ, ਉਹਦੇ ਵਿੱਚ ਚਾਕ ਵਗੈਰਾ, ਉਹਦੇ ਨਾਲ ਕੋਈ ਸਿੱਕਾ ਪਿਆ ਸੀ ਤੇ ਉਹਨਾਂ ਦੇ ਬੇਟੇ ਨੇ ਉਹ ਸਿੱਕਾ ਗਲ ਦੇ ਵਿੱਚ ਫਸਾ ਲਿਆ ਤੇ ਫਿਰ ਉਹਨਾਂ ਨੂੰ ਮੁਸ਼ਕਲ ਕਾਫੀ ਆਈ ਤੇ ਹਸਪੀਟਲ ਜਾਣਾ ਪਿਆ। ਕਾਫੀ ਰੋਂਦੀ ਸੀ ਉਹ ਭੈਣ। ਤੇ ਇਹ ਮੈਂ ਵੀਡੀਓ ਥੋੜ੍ਹਾ ਟਾਈਮ ਪਹਿਲਾਂ ਦੇਖੀ ਸੀਗੀ, ਫਿਰ ਮੇਰਾ ਦਿਲ ਕੀਤਾ ਕਿ ਸ਼ੇਅਰ ਕਰਾਂ। ਇਹ ਇੱਕ ਇੱਦਾਂ ਦੀ ਡਿਵਾਈਸ ਆ ਜਿਹੜੀ ਜੇ ਆਪਣੇ ਗਲ ਦੇ ਵਿੱਚ ਕੁਛ ਫਸ ਜਾਂਦਾ ਤਾਂ ਉਹਨੂੰ ਤੁਹਾਡੇ ਗਲ ਦੇ ਵਿੱਚੋਂ ਕੱਢਦੀ ਆ, ਜਵਾਕਾਂ ਦੇ ਤੇ ਤੁਹਾਡੇ। ਇਹ ਚਾਈਨਾ ਵਾਲਿਆਂ ਨੇ ਚੀਜ਼ ਬਣਾਈ ਆ, ਕਿਉਂਕਿ ਇਹ ਇੱਦਾਂ ਦੀ ਪ੍ਰੋਬਲਮ ਆ ਜਾਂਦੀ ਆ ਜਵਾਕਾਂ ਨੂੰ, ਹੈ ਨਾ। ਇਹ ਘਰੇ ਲਿਆ ਕੇ ਜ਼ਰੂਰ ਰੱਖਣੀ ਚਾਹੀਦੀ ਆ ਆਪਾਂ ਨੂੰ ਚੀਜ਼, ਕਿਉਂਕਿ ਇਹ ਚੀਜ਼ ਆ, ਇਹ ਜਾਨ ਬਚਾ ਸਕਦੀ ਆ ਕਿਸੇ ਦੀ। ਬਹੁਤ ਵਧੀਆ ਚੀਜ਼ ਬਣਾਈ ਆ ਉਹ, ਕਿਉਂਕਿ ਉਹਦੇ 'ਚ ਪ੍ਰੈਸ਼ਰ ਇੰਨਾ ਹੁੰਦਾ, ਤੁਹਾਡੇ ਗਲ ਦੇ ਵਿੱਚ ਜੋ ਵੀ ਫਸਿਆ ਹੋਇਆ ਉਹਨੇ ਖਿੱਚ ਕੇ ਕੱਢ ਦੇਣਾ ਬਾਹਰ ਉਹ। ਸੋ ਟਰਾਈ ਕਰਿਓ, ਇਹ ਇੱਦਾਂ ਦੀ ਚੀਜ਼ ਹੈ ਜਿਹੜੀ ਇਹ ਘਰੇ ਲਿਆ ਕੇ ਰੱਖਣ ਵਾਲੀ ਆ, ਕਿਉਂਕਿ ਤੁਹਾਡਾ ਵੀ, ਤੁਹਾਡੇ ਆਲੇ ਦੁਆਲੇ ਦਾ ਵੀ, ਆਸ ਗੁਆਂਢ ਦਾ ਵੀ ਇਹਦੇ ਨਾਲ ਬਚਾਅ ਹੋ ਸਕਦਾ। ਧੰਨਵਾਦ।